ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਇੱਕ ਗੱਲ ਦੀ ਵਧਾਈ ਦੇਣੀ ਚਾਹੁੰਦਾ ਕਿ ਸੈਂਟਰ ਦੇ ਵਿੱਚ ਤੁਹਾਡੀ ਆਪਣੀ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ। ਦਸ ਸਾਲ ਦਾ ਜਿਹੜਾ ਇੱਕ ਗ੍ਰਹਿਣ ਲੱਗਿਆ ਹੋਇਆ ਸੀ ਸਾਡੇ ਦੇਸ਼ ਨੂੰ, ਉਹ ਮਿਟਣ ਜਾ ਰਿਹਾ ਹੈ। ਇਹ ਜਿਹੜੀ ਦਸ ਸਾਲ ਤੋਂ ਦੇਸ਼ ਨੂੰ ਲੁੱਟਿਆ ਜਾ ਰਿਹਾ ਹੈ, ਜੁਮਲੇਬਾਜ਼ੀ ਦੇ ਵਿੱਚ ਘੁਮਾਇਆ ਜਾ ਰਿਹਾ, ਉਹ ਖਤਮ ਹੋ ਰਿਹਾ। ਇਸ ਵਾਰ ਤੁਹਾਡੀ ਆਪਣੀ ਸਰਕਾਰ, ਕਾਂਗਰਸ ਦੀ ਸਰਕਾਰ ਸੈਂਟਰ ਦੇ ਵਿੱਚ ਬਣਨ ਜਾ ਰਹੀ ਹੈ। ਸ਼੍ਰੀ ਰਾਹੁਲ ਗਾਂਧੀ ਜੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਵਜਾ ਲਓ ਯਾਰ ਤਾੜੀ, ਖੁਸ਼ੀ ਵਾਲੀ ਗੱਲ। ਔਰ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਵੀ ਅਸੀਂ ਇਸ ਸਰਕਾਰ ਦਾ ਹਿੱਸਾ ਬਣਨਾ ਹੈ। ਅਸੀਂ ਹਿੱਸਾ ਕਿਵੇਂ ਬਣ ਸਕਦੇ ਹਾਂ? ਖੁਸ਼ੀ ਸਾਨੂੰ ਸਾਰਿਆਂ ਨੂੰ ਬਰਾਬਰ ਹੈ, ਪਰ ਸਾਡੀ ਖੁਸ਼ੀ ਉਦੋਂ ਦੁੱਗਣੀ ਚੌਗਣੀ ਹੋ ਜਾਣੀ ਹੈ ਜਦੋਂ ਅਸੀਂ ਇਸ ਸਰਕਾਰ ਦਾ ਹਿੱਸਾ ਬਣਨਾ ਹੈ। ਹਿੱਸਾ ਬਣਨ ਵਾਸਤੇ ਸਾਨੂੰ ਸਾਡੇ ਜਿਹੜੇ ਲੋਕ ਸਭਾ ਕੈਂਡੀਡੇਟ ਨੇ ਵਿਜੇ ਇੰਦਰ ਸਿੰਗਲਾ ਜੀ, ਸਾਨੂੰ ਉਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਾਂਗੇ ਤਾਂ ਅਸੀਂ ਇਸ ਸਰਕਾਰ ਦਾ ਅਸੀਂ ਵੀ ਹਿੱਸਾ ਬਣ ਜਾਵਾਂਗੇ। ਇਸ ਕਰਕੇ ਸਾਨੂੰ ਵੀਰੋ ਭਰਾਵੋ ਸਾਰਿਆਂ ਨੂੰ ਮਿਹਨਤ ਕਰਨੀ ਪੈਣੀ ਹੈ। ਜਿੱਥੇ ਵੀ ਸਾਡਾ ਕੋਈ ਰਿਸ਼ਤੇਦਾਰ ਹੈ, ਕੋਈ ਦੋਸਤ ਹੈ, ਕੋਈ ਸੱਜਣ ਹੈ, ਉੱਥੇ ਜਾਓ, ਉਹਨਾਂ ਨੂੰ ਸਮਝਾਓ ਉਹਨਾਂ ਨੂੰ ਕਿ ਇਸ ਵਾਰ ਸਮਾਂ ਆ ਗਿਆ ਹੈ, ਸਾਨੂੰ ਬਦਲਾਵ ਚਾਹੀਦਾ ਹੈ, ਸਾਨੂੰ ਸੈਂਟਰ ਦੇ ਵਿੱਚ ਕਾਂਗਰਸ ਸਰਕਾਰ ਚਾਹੀਦੀ ਹੈ। ਅੱਜ ਇਹਨਾਂ ਨੇ ਜਿਨ੍ਹਾਂ ਨੇ ਜੁਮਲੇ ਛੱਡੇ ਸੀਗੇ ਦਸ ਸਾਲ ਪਹਿਲਾਂ, ਪੰਦਰਾਂ ਲੱਖ ਰੁਪਇਆ ਜੀ ਤੁਹਾਨੂੰ ਅਸੀਂ ਖਾਤਿਆਂ 'ਚ ਪਾਵਾਂਗੇ, ਕੋਰਾ ਝੂਠ, ਸਿਰਫ ਵੋਟ ਲੈਣ ਵਾਸਤੇ ਇਹਨਾਂ ਨੇ ਜੁਮਲੇ ਛੱਡੇ ਸੀ। ਹਰ ਸਾਲ ਅਸੀਂ ਦੋ ਕਰੋੜ ਨੌਕਰੀਆਂ ਦਵਾਂਗੇ। ਕਿੱਥੇ ਨੇ ਨੌਕਰੀਆਂ? ਕਿੰਨੇ ਸਾਡੇ ਦੋਸਤ ਬੇਰੁਜ਼ਗਾਰ ਘੁੰਮ ਰਹੇ ਆ। ਇਹਨਾਂ ਦੇ ਜੁਮਲੇਬਾਜ਼ੀ ਨੂੰ ਜਵਾਬ ਦੇਣ ਦਾ ਸਮਾਂ ਆ ਗਿਆ ਦੋਸਤੋ। ਸਾਨੂੰ ਸਾਰਿਆਂ ਨੂੰ ਤਕੜੇ ਹੋ ਕੇ ਇਹ ਲੜਾਈ ਲੜਨੀ ਪੈਣੀ ਹੈ। ਇੱਕ ਜੂਨ ਨੂੰ ਵੋਟਾਂ ਪੈਣੀਆਂ ਪੰਜਾਬ ਦੇ ਵਿੱਚ। ਇੱਕ ਇੱਕ ਵੋਟ ਤੁਹਾਡਾ ਜਿਹੜਾ ਅੱਖ ਨਾ, ਤੁਹਾਡਾ ਜਿਹੜਾ ਨਿਸ਼ਾਨਾ ਹੈ, ਉਹ ਮੱਛੀ ਵੱਲ ਨਹੀਂ ਹੋਣਾ ਚਾਹੀਦਾ, ਮੱਛੀ ਦੀ ਅੱਖ ਤੇ ਹੋਣਾ ਚਾਹੀਦਾ, ਪੰਜੇ ਦੇ ਨਿਸ਼ਾਨ ਤੇ ਹੋਣਾ ਚਾਹੀਦਾ। ਔਰ ਦੂਸਰੀ ਗੱਲ, ਇਹ ਤਾਂ ਹੋ ਗਏ ਜੁਮਲੇਬਾਜ਼ਾਂ ਦੀ ਗੱਲ, ਹੁਣ ਆਪਾਂ ਟੋਪੀਬਾਜ਼ਾਂ ਦੀ ਗੱਲ ਵੀ ਕਰ ਲਈਏ। ਆਏ ਨਾ ਸਾਡੇ ਪੰਜਾਬ ਦੇ ਵਿੱਚ ਟੋਪੀਬਾਜ਼, ਦਸ ਸਾਲ ਹੋ ਗਏ ਆਇਆਂ ਨੂੰ। ਜਦੋਂ ਨਵੇਂ ਨਵੇਂ ਆਏ ਐ, ਸਰਪੰਚ ਸਾਹਿਬ, ਪੰਚ ਸਾਹਿਬ ਬੈਠੇ ਆ, ਪੁਰਾਣੇ ਸਾਰੇ ਕਾਂਗਰਸੀ ਮੇਰੇ ਬਜ਼ੁਰਗ ਬੈਠੇ ਆ, ਜਦੋਂ ਇਹ ਨਵੇਂ ਆਏ ਆ, ਇਹਨਾਂ ਨੇ ਕਿਵੇਂ ਸਿਰਾਂ ਤੇ ਟੋਪੀਆਂ ਸਜਾਈਆਂ ਹੋਈਆਂ ਸੀ, ਆਪਾਂ ਸਾਰਿਆਂ ਨੇ ਦੇਖੀਆਂ। ਆਮ ਆਦਮੀ ਜੀ, ਆਮ ਆਦਮੀ, ਹਮੇਂ ਸਵਰਾਜ ਚਾਹੀਏ, ਹਮੇਂ ਇਹ ਚਾਹੀਏ, ਫਲਾਣਾ ਚਾਹੀਏ, ਧਮਕਾਣਾ ਚਾਹੀਏ। ਹੁਣ ਤੁਸੀਂ ਕਿਸੇ ਇਹਨਾਂ ਦੇ ਲੀਡਰ ਦੇ ਸਿਰ ਤੇ ਟੋਪੀ ਦੇਖੀ ਹੈ? ਕਿਉਂਕਿ ਇਹ ਟੋਪੀਬਾਜ਼ ਨੇ, ਇਹਨਾਂ ਨੇ ਜਨਤਾ ਨੂੰ ਟੋਪੀਆਂ ਪਾਤੀਆਂ, ਆਪਣੀਆਂ ਟੋਪੀਆਂ ਇਹਨਾਂ ਨੇ ਜਨਤਾ ਨੂੰ ਪਾਤੀਆਂ, ਜਨਤਾ ਨੂੰ ਮੂਰਖ ਬਣਾ ਕੇ ਇਹਨਾਂ ਨੇ ਸਿਰਫ ਸਰਕਾਰ ਬਣਾਉਣੀ ਸੀ।
ਅੱਜ ਕਿੱਥੇ ਇਹਨਾਂ ਦੀਆਂ ਗਰੰਟੀਆਂ? ਬਹੁਤ ਬੜੇ ਬੜੇ ਵਾਅਦੇ ਕੀਤੇ ਇਹਨਾਂ ਨੇ, ਅਸੀਂ ਆਹ ਕਰ ਦਾਂਗੇ ਜੀ, ਅਸੀਂ ਤਾਂ ਚੰਦ ਤੋਂ ਤਾਰੇ ਤੋੜ ਲਿਆਵਾਂਗੇ, ਇਹੋ ਜਿਹੀਆਂ ਗਰੰਟੀਆਂ ਦਿੱਤੀਆਂ ਸਾਨੂੰ। ਆ ਮੇਰੀਆਂ ਮਾਤਾਵਾਂ ਭੈਣਾਂ ਬੈਠੀਆਂ, ਕਿੰਨਾ ਇਹਨਾਂ ਨੇ ਤੁਹਾਡੇ ਨਾਲ। ਮੈਂ ਗੱਲ ਹੋਰ ਕਰਨੀ ਚਾਹੁੰਦਾ, ਜੇ ਅਸੀਂ ਕਿਸੇ ਦੇ ਨਾਲ ਧੋਖਾ ਕਰਦੇ ਆ ਕਰਦੇ ਆ ਧੋਖਾ, ਸਾਡੇ ਤੇ ਕਿਹੜਾ ਪਰਚਾ ਦਰਜ ਹੁੰਦਾ ਹੈ? ਚਾਰ ਸੌ ਵੀਹ ਦਾ। ਇਹਨਾਂ ਨੇ ਤੁਹਾਡੇ ਨਾਲ ਚਾਰ ਸੌ ਵੀਹ ਕੀਤੀ ਹੈ, ਜੇ ਨਹੀਂ ਕੀਤੀ ਤਾਂ ਦੱਸ ਦਿਓ। ਤੁਹਾਨੂੰ ਹਜ਼ਾਰ ਰੁਪਏ ਦਾ ਇੱਕ ਲਾਰਾ ਲਗਾ ਕੇ ਵੀ ਅਸੀਂ ਜੀ ਅਠਾਰਾਂ ਸਾਲ, ਬੜੀ ਸਫਾਈ ਦੇ ਨਾਲ, ਹਮ ਅਠਾਰਾਂ ਸਾਲ ਸੇ ਉੱਪਰ ਵਾਲੋਂ ਕੋ ਹਜ਼ਾਰ ਰੁਪਏ ਹਰ ਮਹੀਨੇ ਦੇਂਗੇ। ਅੱਜ ਭਗਵੰਤ ਮਾਨ ਦਾ ਹਰਾ ਪੈਨ ਕਿੱਥੇ ਹੈ? ਹਰੇ ਪੈਨ ਦੇ ਨਾਲ ਕਹਿੰਦਾ ਸੀ ਮੈਂ ਪਹਿਲੀ ਮੀਟਿੰਗ ਦੇ ਵਿੱਚ ਪਹਿਲੀ ਮੀਟਿੰਗ ਦੇ ਵਿੱਚ ਹੀ ਪਾਸ ਕਰਾਂਗਾ ਕਿ ਜਿੰਨੀਆਂ ਸਾਡੀਆਂ ਗਿਆਰਾਂ ਦੀਆਂ ਗਿਆਰਾਂ ਗਰੰਟੀਆਂ ਅਸੀਂ ਪਾਸ ਕਰਾਂਗੇ। ਅੱਜ ਉਹ ਹਰੇ ਪੈਨ ਦੀ ਸਿਆਹੀ ਮੁੱਕ ਗਈ। ਸਾਨੂੰ ਸੋਚਣਾ ਪੈਣਾ ਹੈ ਆਪਣੇ ਵਾਸਤੇ, ਆਪਣੇ ਬੱਚਿਆਂ ਦੇ ਭਵਿੱਖ ਵਾਸਤੇ। ਆ ਸਿਰਫ ਇੱਕ ਇਹਨਾਂ ਨੇ ਬਿਜਲੀ ਦੀ ਗਰੰਟੀ ਨੂੰ ਲੈ ਕੇ ਜਿਹੜਾ ਕਾਮਾ ਰੌਲੀ ਪਾਈ ਹੋਈ ਹੈ, ਉਹਦੀ ਸੱਚਾਈ ਕੀ ਹੈ? ਉਹਦੀ ਸੱਚਾਈ ਇਹ ਹੈ ਕਿ ਸਾਡਾ ਪੰਜਾਬ ਕਰਜ਼ੇ ਥੱਲੇ ਡੁੱਬ ਰਿਹਾ ਹੈ। ਇਹ ਤਾਂ ਕਹਿ ਰਹੇ ਸੀ ਅਸੀਂ ਆ ਜਾਵਾਂਗੇ, ਅਸੀਂ ਜਿਸ ਦਿਨ ਆ ਗਏ ਅਸੀਂ ਪੰਜਾਬ ਨੂੰ ਕਰਜ਼ਾ ਮੁਕਤ ਕਰ ਦਾਂਗੇ। ਹਾਏ ਹਾਏ ਹਾਏ, ਤਿੰਨ ਲੱਖ ਕਰੋੜ ਦਾ ਕਰਜ਼ਾ ਹੈ ਪੰਜਾਬ ਸਿਰ, ਮਰ ਜਾਏਂਗੇ, ਹਮਾਰੇ ਬੱਚੇ ਕੈਸੇ ਇਸ ਕਰਜ਼ਾ ਉਤਾਰੇਂਗੇ। ਹੁਣ ਇਹਨਾਂ ਨੇ ਢਾਈ ਸਾਲ ਦੇ ਵਿੱਚ ਹੀ ਨੱਬੇ ਲੱਖ ਕਰੋੜ ਨੱਬੇ ਲੱਖ ਕਰੋੜ ਦਾ ਕਰਜ਼ਾ ਲੈ ਲਿਆ ਢਾਈ ਸਾਲ ਦੇ ਵਿੱਚ। ਔਰ ਜਿਹੜੀ ਬਿਜਲੀ ਦੇ ਕਾਵਾਂ ਰੌਲੀ ਪਾਈ ਫਿਰਦੇ ਆ, ਉੱਨੀ ਹਜ਼ਾਰ ਕਰੋੜ ਦੇ ਕਰਜ਼ੇ ਥੱਲੇ ਆ ਗਿਆ ਬਿਜਲੀ ਬੋਰਡ, ਘਾਟੇ ਦੇ ਵਿੱਚ ਚੱਲ ਰਿਹਾ ਹੈ। ਹੁਣ ਤਾਂ ਇਹਨਾਂ ਦੇ ਆਪਣੇ ਲੀਡਰ ਕਹਿਣ ਲੱਗੇ ਸਾਡੇ ਢਾਈ ਸਾਲ ਬਚੇ ਐ, ਸਾਡੇ ਢਾਈ ਸਾਲ ਬਚੇ ਐ, ਮਤਲਬ ਮੁੜ ਕੇ ਇਹਨਾਂ ਨੇ ਨਹੀਂ ਆਣਾ। ਇਹਨਾਂ ਦੀਆਂ ਦੁਕਾਨਦਾਰੀਆਂ, ਝੂਠ ਦੀਆਂ ਦੁਕਾਨਦਾਰੀਆਂ ਬੰਦ ਹੋ ਰਹੀਆਂ ਦੋਸਤੋ। ਸੋ ਸਾਨੂੰ ਸਾਰਿਆਂ ਨੂੰ ਮੇਰੀ ਫਿਰ ਤੁਹਾਡੇ ਚਰਨਾਂ 'ਚ ਨਿਮਰ ਬੇਨਤੀ ਹੈ ਵੀ ਸਾਨੂੰ ਸਾਰਿਆਂ ਨੂੰ ਜਿਹੜੀ ਤੁਹਾਡੀ ਆਪਣੀ ਪਾਰਟੀ ਹੈ, ਕਾਂਗਰਸ ਪਾਰਟੀ ਹੈ, ਜਿਨੇ ਦੇਸ਼ ਵਾਸਤੇ ਸ਼ਹੀਦੀਆਂ ਦਿੱਤੀਆਂ ਹੈ, ਸ਼੍ਰੀਮਤੀ ਇੰਦਰਾ ਗਾਂਧੀ ਤੋਂ ਲੈ ਲਓ, ਰਾਹੁਲ ਰਾਜੀਵ ਗਾਂਧੀ ਜੀ ਦੇਖ ਲਓ, ਬੇਅੰਤ ਸਿੰਘ ਜੀ ਦੇਖ ਲਓ, ਕਿਵੇਂ ਸ਼ਹੀਦੀਆਂ ਦਿੱਤੀਆਂ। ਅੱਜ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਕੇ ਸਮਾਂ ਆ ਗਿਆ ਕਿ ਅਸੀਂ ਇੱਕ ਇੱਕ ਵੋਟ ਕਾਂਗਰਸ ਨੂੰ ਪਾਣੀ ਹੈ, ਕਾਂਗਰਸ ਨੂੰ ਪਾ ਕੇ ਸ਼੍ਰੀ ਰਾਹੁਲ ਗਾਂਧੀ ਜੀ ਨੂੰ ਕਾਮਯਾਬ ਕਰਨਾ ਹੈ ਔਰ ਦੇਸ਼ ਦੇ ਵਿੱਚ ਕਾਂਗਰਸ ਦੀ ਸਰਕਾਰ ਲੈ ਕੇ ਆਣੀ ਹੈ। ਔਰ ਉਸ ਸਰਕਾਰ ਦਾ ਅਸੀਂ ਹਿੱਸੇਦਾਰ ਤਾਂ ਬਣਾਂਗੇ ਜੇ ਅਸੀਂ ਸ਼੍ਰੀ ਸਿੰਗਲਾ ਸਾਹਿਬ ਨੂੰ ਉੱਥੋਂ ਜਿਤਾ ਕੇ ਬੜੇ ਫਰਕ ਦੇ ਨਾਲ ਪਾਰਲੀਮੈਂਟ ਦੇ ਵਿੱਚ ਭੇਜਾਂਗੇ।
ਲਈ ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਅੱਜ ਪਿੰਡ ਦੇ ਉਤਸ਼ਾਹ ਨੂੰ ਦੇਖ ਕੇ ਭਾਵੇਂ ਸਾਡੇ ਹੌਸਲੇ ਪੂਰੇ ਬੁਲੰਦ ਸੀ, ਲੇਕਿਨ ਪਿੰਡ ਵਾਸੀਆਂ ਨੇ ਜੋ ਪਿਆਰ ਤੇ ਸਤਿਕਾਰ ਦਿੱਤਾ ਨੂੰ ਦਾ ਕਿ ਕੋਈ ਲੀਡ ਦੇ ਵਿੱਚ ਕਮੀ ਰੂ, ਬਹੁਤ ਲੀਡ ਦੇ ਨਾਲ ਵਿਜੇਂਦਰ ਸਿੰਘ ਜੀ ਇਲਾਕੇ ਦੀ ਨੁਮਾਇੰਦਗੀ ਜਿਹੜੀ ਆਉਣ ਵਾਲੀ ਸਰਕਾਰ ਹੈ ਸੈਂਟਰ ਵਿੱਚ ਬਣਨ ਜਾ ਰਹੀ, ਦੇ ਵਿੱਚ ਵੱਡਾ ਰੋਲ ਵਿਜੇਂਦਰ ਸਿੰਗਲਾ ਹੋਣ ਜਾ ਰਹੇ ਨੇ।
ਹੋਰ ਰੋਪੜ ਦੇ ਪਿੰਡਾਂ ਵਿੱਚ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਪੰਜ ਸੱਤ ਦਿਨਾਂ ਦਾ ਸਾਡਾ ਸਾਨੂੰ ਟਿਕਟ ਲਗਭਗ ਦਸ ਬਾਰਾਂ ਦਿਨ ਹੋ ਗਏ ਨੇ ਟਿਕਟ ਅਨਾਉਂਸ ਨੂੰ। ਜਦੋਂ ਦਾ ਅਸੀਂ ਟਿਕਟ ਸਾਨੂੰ ਮਿਲੀ, ਅਸੀਂ ਉਰੇ ਆਏ ਹਾਂ। ਚਾਹੇ ਕੋਈ ਪਿੰਡਾਂ ਦੀ ਗੱਲ ਹੋਵੇ, ਚਾਹੇ ਕਿਸੇ ਵਿਧਾਨ ਸਭਾ ਖੇਤਰ ਦੀ ਗੱਲ ਹੋਵੇ, ਚਾਹੇ ਸ਼ਹਿਰਾਂ 'ਚ ਵਾਰਡ ਦੀ ਗੱਲ ਹੋਵੇ, ਸਾਨੂੰ ਲੱਗਦਾ ਹੀ ਨਹੀਂ ਕਿ ਅਸੀਂ ਇਹਨਾਂ ਦੇ ਲਈ ਨਵੇਂ ਹੈ। ਇੰਨਾ ਪਿਆਰ, ਇੰਨਾ ਉਤਸ਼ਾਹ, ਕਿਉਂਕਿ ਸ਼੍ਰੀ ਵਿਜੇਂਦਰ ਸਿੰਗਲਾ ਜੀ ਦੇ ਜੋ ਫਾਦਰ ਸਵਰਗੀ ਸ਼੍ਰੀ ਸੰਤ ਰਾਮ ਜੀ ਸਿੰਗਲਾ, ਜੋ ਰਾਸ਼ਟਰਪਤੀ ਸਰਦਾਰ ਬੂਟਾ ਸਿੰਘ ਜੀ ਦੇ ਪੋਲੀਟੀਕਲ ਸੀ, ਉਹ ਰੋਪੜ ਦੇ ਵਿੱਚ ਜੇ ਕੋਈ ਪਹਿਲਾ ਪੰਜਾਬ ਦੇ ਵਿੱਚ ਥਰਮਲ ਪਲਾਂਟ ਲੈ ਕੇ ਆਇਆ ਤਾਂ ਉਹ ਸਿੰਗਲਾ ਪਰਿਵਾਰ ਦੇ ਦੇ ਇਸ ਕਰਕੇ ਸਿੰਗਲਾ ਪਰਿਵਾਰ ਇਸ ਉਹਨਾਂ ਦੇ ਨਾਮ ਦੇ ਨਾਲ ਡਿਵੈਲਪਮੈਂਟ ਦਾ ਨਾਮ ਜੁੜਿਆ। ਡਿਵੈਲਪਮੈਂਟ ਦੇ ਮਸਲਿਆਂ ਨੇ ਕੰਮਾਂ ਦੇ ਵਿੱਚ ਵਿਸ਼ਵਾਸ ਕਰਦੇ ਨੇ। ਉਹ ਪਿਛਲੇ ਕੰਮਾਂ ਉਹਨਾਂ ਦੇ ਕੀਤੇ ਹੋਏ ਕੰਮਾਂ ਦੀ ਬਦੌਲਤ ਤੇ ਸਮੁੱਚੀ ਕਾਂਗਰਸ ਟੀਮ, ਚਾਹੇ ਪੂਰੇ ਸਾਡੇ ਐਮਐਲਏ, ਐਕਸ ਐਮਐਲਏ ਨੇ, ਚਾਹੇ ਕਾਂਗਰਸ ਦੇ ਵਰਕਰ ਸਾਹਿਬਾਨ ਨੇ, ਚਾਹੇ ਐਮਸੀ ਸਾਹਿਬਾਨ ਨੇ, ਚਾਹੇ ਪਿੰਡਾਂ ਦੇ ਪੰਚ ਸਰਪੰਚ ਸਾਹਿਬ ਨੇ, ਚਾਹੇ ਜ਼ਿਲ੍ਹਾ ਪਰਿਸ਼ਦ ਮੈਂਬਰ ਨੇ, ਚਾਹੇ ਬਲਾਕ ਸੰਮਤੀ ਦੇ ਮੈਂਬਰ ਨੇ, ਚਾਹੇ ਕਲੱਬਾਂ ਦੇ ਪ੍ਰਧਾਨ ਨੇ, ਹਰ ਇੱਕ ਆਪਣੇ ਆਪ ਨੂੰ ਸ਼੍ਰੀ ਵਿਜੇਂਦਰ ਸਿੰਗਲਾ ਸਮਝ ਕੇ ਜੋ ਚੋਣ ਸੰਗਰਾਮ ਚ ਕੁੱਦਿਆ ਹੋਇਆ ਹੈ, ਵਿਰੋਧੀਆਂ ਦੀ ਨੀਂਦ ਉੱਡੀ ਹੋਈ ਹੈ ਔਰ ਬਹੁਤ ਵੱਡੇ ਮਾਰਜਨ ਦੇ ਨਾਲ ਇੱਕ ਤਰੀਕ ਨੂੰ ਚੌ ਨਿਸ਼ਾਨ ਪੰਜੇ ਦੇ ਉੱਤੇ ਮੋਹਰਾਂ ਲਾ ਕੇ।